ਅਜ ਮਿਤੀ 3 2 24 ਨੂੰ ਸਰਦਾਰ ਰਪਾਇ ਸਿੰਘ ਵਾਸੀ ਕੋਰਦੁੰਮਾ ਜ਼ਿਲ੍ਹਾ ਬਰਨਾਲਾ ਦੇ ਭਾਨੇ ਦਾ ਚਾਚਾ ਜੀ ਨੇ ਇੱਕ ਦਰਖਾਸਤ ਆਪਾਂ ਉੱਧੇ ਦੇ ਦਿੱਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਵੀ ਭਾਈ ਸ਼ੇਦ ਨਾਲ ਦੇ ਵਿੱਚ ਵਿੱਚ ਪਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਬੜਾ ਸ਼ਾਨਾਕਾਰ। ਉਹ ਕਹਿੰਦਾ ਪਹਿਲਾਂ ਸੁਣੋ। ਉਹ ਕਹਿੰਦਾ ਨੌਜਵਾਨਾ ਮੈਨੂੰ ਸਵਾਲ ਸੀ। ਕਿ ਭਾਈ ਅੱਜ ਕਿਉਂ ਨਹੀਂ? ਹਾਂ। ਤਾਂ ਉਹ ਜਵਾਬ ਦੇਣ ਲੱਗਿਆ। ਉਹ ਚ ਛੇ ਦਾ ਮਦਈ ਹੁੰਦੀ ਪੁਲਿਸ। ਤਾਂ ਨਾਲ ਦੀ ਨਾਲ ਇਹ ਕੈਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ। ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਿੰਦਾ ਕੋਈ ਚੈਨੀ ਕੋਈ ਐ ਬੇਜੇ ਖੜੇ ਪੁਲਸਰੀ ਕੀਤੇ ਸਰਕਾਰ ਨੇ ਕੀਤੇ ਆ ਮਦਈ ਐ ਜਿਹੜਾ ਕਹਿੰਦਾ 10000 ਰੁਪਿਆਸੋਂ ਫਰਕਤੀ ਲਈ ਐ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪਰਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 10 ਤਰੀਕ ਤੱਕ ਕੱਲੋਂ ਐ ਦੁਆਰ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ

ਕਹਤੇ ਨਲ ਸੁਣ ਲੋ ਬਾਈ ਇਹ ਥੱਲੇ ਕਰਦਾ ਚੰਗਾ ਬਾਈ ਥੱਲੇ ਕਰ ਲੈ ਵੀਰੇ ਬੰਦ ਹੋ ਗਏ ਮੈ ਨਹੀਂ ਹੋ ਸਕਦਾ ਸੀਗਾ ਮੈ ਕਰਾਂ ਮੈਂ ਸੁਣਦੇ ਆ ਪਰ ਮੇਰਾ ਇੱਕ ਨਵਾਂ ਜਿਹੜਾ ਛੋਟਾ ਬਹੁਤ ਕਮਾਲ ਕਰਦਾ ਮੇਰੇ ਘਰ ਤੇ ਹੀ ਆਉਂਦਾ ਯਾਰ ਵੈ ਗੱਲ ਜਿਹੜੀ ਗੱਲ ਦੇਗਾ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਾ ਜਾਊਗਾ ਮੰਨ ਲਓ ਇਹ ਦੱਸ ਨੂੰ ਨਹੀਂ ਵੀ ਛੱਡਦੇ ਇਹ ਭਰੋਸਾ ਦੇ ਕੇ ਉਹਨੂੰ ਮੁੱਕਰ ਜਾਂਦੇ ਆ ਦੇਖੀ ਕਿੱਧਰ ਦੀ ਫਿਰ ਗੱਲ ਆਪਾਂ ਮਰ ਗਏ ਕਿ ਜੱਟ ਜਾਇਏ ਪੱਜ ਗਏ ਜਾਂ ਕश्ती ਪੱਜ ਗਈ ਜਾਂ ਸੜਕਾਂ ਦੇ ਉੱਤੇ ਲੀਹਾਂ ਪੱਜ ਗਈਆਂ ਜਾਂ ਮੁਖਵੰਦਰੀ ਕੋਠੀ ਪੱਜ ਗਈ ਕਿ ਪਾਸੇ ਜੇ ਬਈ ਮੇਰੀ ਗੱਲ ਸੁਣ ਲੋ ਆਪਾਂ ਵੀ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾ ਨੂੰ ਸਮਝਦਾ ਕਦਰ ਕਰਦਾ। ਜਦੋਂ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂ ਤੇ ਵਾਅਦੇ ਘੱਟੇ ਵੱਧ ਘੱਟ ਬੋਲਿਆ ਗਏ ਹੋ। ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜੋ ਨੌਜਵਾਨਾਂ। ਆਉਣੇ ਹੋ ਧੰਨਵਾਦ ਹੈ ਤੁਹਾਡਾ। ਜਾਨ ਦੇਣ ਤੱਕ ਜਾਨੇ ਹੋ। ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਲੇ ਜਾਣਦੇ ਕਹਿਣਾ ਯਾਰ। ਤਰਪੇਜਕੀਨ ਹੈ ਬਾਈ ਯਾਰ ਤਰਪੇਜਕੀਨ ਹੈ ਤਰਪੇਜਕੀਨ ਯਕੀਨ ਨਾਲ ਆਹ ਸਾਹ ਕੋਈ ਗੱਲ ਨਹੀਂ ਬਰਖਾਸ ਕਿੱਧਰ ਗਈ ਆਈ ਹੈ ਠੀਕ ਹੈ ਅਗਲੀ ਗੱਲ ਹੋਰ ਸਹੀ ਲੋ ਜਿੰਨੇ ਆਣਗੇ ਜੇ ਅਜੇ ਬੜੇ ਸਿਮਾ ਹੀ ਆ ਗਏ ਸਰਦ ਤੇ ਬਾਕੀ ਯਾਰ ਤੇ ਹੋਈ ਆ ਆਪਣਾ ਵਿਸਾਨ ਹੋਇਆ ਉਹਦੀ ਪ੍ਰਭਾਈ ਕਰ ਲਏ ਭਾਈ ਇਹਨਾਂ ਨੇ ਇਹ ਵੀ ਝੋਸਾ ਦਿੱਤਾ ਕਿ ਮੇਰੇ ਰਤਨਦੀਪ ਧਾਲੀਆ ਵਾਲੋ ਦਾ ਮੋਬਾਈਲ ਅੱਜ ਤੋੜਿਆ ਗਿਆ ਉਹ ਬਾੜ ਬਾੜਾ ਨੇ ਰਹਿੰਦੇ ਆ ਜੇ ਛੱਡੇ ਨਹੀਂ ਸਾਰੇ ਵੀਰੇ ਸਾਰੇ ਜਿੰਨਾ ਕਿ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵਿਚਰਤੇ ਜਾਂਦੇ ਨਹੀਂ ਹੋਰ ਦਸ ਠੀਕ ਹੈ ਲੈ ਜੀ ਨਾਲ ਦੀ ਨਾਲ ਜੇਜੀ ਸਾਹਿਬ ਸੁਣੇ ਜਤ ਲਾਓ ਜੀ ਬੰਦਰਾ ਛੱਡ ਦਿਓ ਛੱਡ ਦਿਓ ਛੱਡੋ ਅਗਲੀ ਗੱਲ ਸੁਣ ਲੋ ਜਿਹੜੀ ਗੱਲ ਤੇ ਕੈਚ ਫਸਿਆ ਸੀ ਆਪਾਂ ਇਹ ਕਹਿੰਦੇ ਜਵਾਨ ਤੋਂ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸ਼ਾਂਤੀ ਬਣੀਆ ਬਿਨਾਂ ਸ਼ਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਐਡੀ ਜੀ ਪਿਸਾਲ ਸ਼ਕਰ ਸਿੰਘ ਜੀ ਇਹ ਗੱਲਬਾਤ ਕਰਨਗੇ ਤੁਸੀਂ ਧਿਆਨ ਨਾਲ ਰੱਖੋ 2 ਮਿੰਟੀ ਸੁਣੋ 2 ਮਿੰਟੀ ਨਾਲ ਬੋਲਣਾ ਉਸ ਤੋਂ ਬਾਅਦ 67 ਮਿੰਟ ਆਪਾਂ ਦੁਬਾਰਾ ਲਾਉਣੀ ਆ ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚੱਲ ਜਾਏ ਯੂਥ ਇਫਰ ਹੈ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਗ ਵਾਲਾ ਸਦਾ ਫਿਊਚਰ ਹੈ ਸੋ ਏਡੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ ਜਦਾਂ ਦੱਸਿਆ ਕਿ ਕਲਿੱਕੀ ਰੂਪਰੇ ਵਿੱਚ ਹੋਇਆ ਸੋ ਉਹਦੇ ਬਤਾਰੇ ਜਿਹੜੇ 6 ਜਿਹੜਾ ਦੇ ਵਿੱਚ ਵਿੱਚ ਜਿਹੜਾ ਏਡੀਐ ਸਾਹਿਬਰੇ ਨਾਲ ਖੜੇ ਨੇ ਇਹ ਸਾਰਾ ਰੇਂਜ ਉਹ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਵਿਕਤਾਰਾ ਆਪਾਂ ਕਰ ਦੇਾਂਗੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਔਰ ਇਹ ਆਉਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਉਹ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋਪਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਮੈਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਓ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਖਾਲਸਾ ਕੋਲੀ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੋਟਾ ਔਰ ਤੁਸੀਂ ਸਾਰੇ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਪਤਾਰਾ ਹੋ ਜਾਏਗਾ ਇਹ ਵੀ ਅੱਗੇ ਅੱਲਾਹ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਟੇ ਬੁਲਾਉਣਾ ਸਫੀਕਾਲ ਔਰ ਤੁਸੀਂ ਆਪਣਾ ਧਿਆਨ ਰੱਖੋ ਉਹਨਾਂ ਆਰਾਮ ਦੇ ਨਾਲ ਜਾਓ ਥੈਂਕ ਯੂ ਵੈਰੀ ਮਚ ਅੱਜ ਮਿਤੀ 3 2 24 ਨੂੰ